ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਕੋਟੜਾ ਕਲਾਂ ਪਸ਼ੂ ਮੇਲੇ ਵਿਖੇ ਪਹੁੰਚੇ ਹਾਂ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਣ ਜਾ ਰਿਹਾ, ਤੇ ਇੱਥੇ ਬਹੁਤ ਹੀ ਚੰਗੇ ਜਿਹੜੇ ਆ ਝੋਟੇ ਤੇ ਬੱਚੇ ਆਏ ਹੋਏ ਨੇ। ਅੱਜ ਕਾਫ ਰੈਲੀ ਆ ਦੋ ਦਸੰਬਰ ਤੇ ਬਹੁਤ ਹੀ ਸੋਹਣੇ ਬੁੱਲ ਵੀ ਆਏ ਹੋਏ ਨੇ ਮੇਲੇ ਦੇ ਵਿੱਚ। ਆਪਾਂ ਤੁਹਾਨੂੰ ਇੱਕ ਨੀਲੀ ਰਾਵੀ ਬਰੀਡ ਦਾ ਜਿਹੜਾ ਆ ਬੂਰਾ ਝੋਟਾ ਦਿਖਾਉਣ ਲੱਗੇ ਆ। ਇਹ ਪਹਿਲਾਂ ਤਾਂ ਨੰਬਰ ਤੁਸੀਂ ਸਕਰੀਨ ਤੇ ਜਿਹੜਾ ਦੇਖ ਰਹੇ ਹੋ ਪੋਸਟਰ, ਇਹ ਤੋਂ ਨੋਟ ਕਰ ਲਓ। ਇਹਦੀ ਸਾਰੀ ਡਿਟੇਲ ਇੱਥੇ ਲਿਖੀ ਹੋਈ ਹੈ। ਬੁੱਲ ਦਾ ਨਾਮ ਹੈ ਕਲਯੁਗ, ਪਿਤਾ ਹੈਗਾ ਇਹਦਾ ਪੰਜ ਸੌ ਸੱਤ, ਮਾਂ ਦਾ ਦੁੱਧ ਜਿਹੜਾ ਆ ਵੀਹ ਲੀਟਰ ਪਲੱਸ ਹੈ। ਬਾਕੀ ਆ ਨੰਬਰ ਤੁਸੀਂ ਜਿਹੜਾ ਆ ਨੋਟ ਕਰ ਲਓ ਸੀਮਨ ਵਗੈਰਾ ਲੈਣ ਲਈ। ਤੇ ਆਪਾਂ ਬਾਈ ਨਾਲ ਕਰਾਉਂਦੇ ਆ ਗੱਲ, ਇਹਦੇ ਮਾਲਕ ਨਾਲ। ਤੇ ਆ ਬੱਚੇ ਬੈਠੇ ਨੇ ਇਹਦੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਪਿੱਥੋਂ ਪਿੰਡ ਹੈ, ਪਿੱਥੋਂ ਹੀ, ਪਿੱਥੋਂ ਰਾਮਪੁਰੇ ਕੋਲ, ਬਠਿੰਡਾ ਜੀ।
ਪਿੱਥੋਂ, ਜ਼ਿਲ੍ਹਾ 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 ਬਠਿੰਡਾ। ਤਾਂ ਵੀਰੇ ਕਿੰਨੇ ਜਾਨਵਰ ਅੱਜ ਮੇਲੇ ਦੇ ਉੱਪਰ ਲੈ ਕੇ ਆਏ ਹੋ?
ਦੋ ਜਾਨਵਰ ਲੈ ਕੇ ਆਏ।
ਤੇ ਆਪਣਾ ਜਿਹੜਾ ਆ ਬੁੱਲ ਤੁਸੀਂ ਦਿਖਾਇਆ, ਇਸ ਦੀ ਜੇ ਆਪਾਂ ਡਿਟੇਲ ਦੀ ਗੱਲ ਕਰੀਏ ਤਾਂ ਇਸ ਦੀ ਮਾਂ ਦਾ ਕਿੰਨਾ ਦੁੱਧ ਰਿਹਾ?
ਵੀਹ ਪਲੱਸ ਸੀਗਾ ਜੀ ਇਹਦੀ ਮਾਂ ਦਾ ਦੁੱਧ।
ਵੀਹ ਪਲੱਸ।
ਹਾਂਜੀ, ਪਿਓ ਪੰਜ ਸੌ ਸੱਤ ਜੀ, ਸਰਕਾਰੀ ਸੀ ਨਾਭੀ ਯੂਨੀਵਰਸਿਟੀ।
ਤੇ ਇਹਦਾ ਪਿਓ ਜੀ? ਠੀਕ ਹੈ ਜੀ, ਨਾਭਾ ਯੂਨੀਵਰਸਿਟੀ ਦਾ ਪੰਜ ਸੌ ਸੱਤ ਦਾ ਇਹ ਬੱਚਾ। ਤੇ ਉਮਰ ਕਿੰਨੀ ਹੋ ਗਈ ਜੀ ਇਸ ਦੀ?
ਇਹਦੀ ਚਾਰ ਕੁ ਸਾਲ ਹੋ ਗਏ।
ਤੇ ਚਾਰ ਸਾਲ ਇਸ ਦੀ ਉਮਰ ਹੋ ਗਈ। ਬਾਕੀ ਆਪਾਂ ਪਹਿਲਾਂ ਵੀਰੇ ਮੇਲੇ ਵਗੈਰਾ 'ਚ ਵੀ ਪਾਇਆ?
ਦੋ ਵਾਰੀ ਜਿੱਤਿਆ ਬਾਈ ਧਨੌਲੇ ਤੋਂ, ਧਨੌਲਾ ਮੇਲਾ ਦੋ ਵਾਰੀ, ਦੋ ਹਜ਼ਾਰ ਤੇਈ ਚੌਵੀ
ਕਿਹੜੇ ਮੇਲੇ ਤੋਂ? ਧਨੌਲਾ ਮੇਲਾ ਦੋ ਦੋ ਵਾਰੀ ਇਸ ਨੇ ਜਿਹੜਾ ਆ ਧਨੌਲਾ ਮੇਲਾ ਜਿੱਤਿਆ ਦੋ ਹਜ਼ਾਰ ਤੇਈ ਤੇ ਚੌਵੀ। ਤੇ ਬਹੁਤ ਸੋਹਣਾ ਬੁੱਲ ਆ ਦੇਖੋ ਜੀ। ਤੇ ਜਿਹੜਾ ਇਹਦੇ ਫਲਾਵਰ ਲੱਗਿਆ ਹੋਇਆ ਮੱਥੇ ਤੇ, ਚੈਂਪੀਅਨ ਬੁੱਲ ਦੀ ਨਿਸ਼ਾਨੀ ਆਪਾਂ ਦੇਖ ਸਕਦੇ ਹਾਂ। ਬਾਕੀ ਇਹਦੇ ਸਿੰਗ ਤੁਹਾਨੂੰ ਦਿਖਾ ਦਈਏ, ਬਿਲਕੁਲ ਗੋਲ ਜਿਹੜਾ ਕੰਨੀ ਵਾਲਾ ਸਿੰਗ ਆ। ਤੇ ਬਾਈ ਜੀ ਇਹ ਬੱਚਾ ਇਸ ਦਾ ਕੱਟੀ ਆ ਕੱਟਾ?
ਇਹ ਬੱਚਾ ਇਸੇ ਜੀ ਕੱਟਾ ਜੀ,
ਇਹ ਕੱਟਾ ਮਿੱਤਰੋ ਇਸੇ ਬੁੱਲ ਦਾ ਬੱਚਾ। ਤਾਂ ਰਿਜ਼ਲਟ ਵੀ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ। ਤੇ ਬਹੁਤ ਸੋਹਣਾ ਬੱਚਾ, ਮੱਥੇ ਤੇ ਪ੍ਰੋਪਰ ਬਲੇਜ਼ ਹੈ ਤੇ ਪੈਰ ਚਿੱਟੇ ਆ, ਬੂਰੇ ਰੰਗ ਦਾ।
ਬੱਚਾ ਕਾਲੀ ਮੱਝ ਤੇ ਆਇਆ ਇਹ,
ਕਾਲੀ ਮੱਝ ਤੋਂ ਬਾਈ ਕਹਿੰਦੇ ਵੀ ਬੂਰਾ ਬੱਚਾ ਆਇਆ। ਤੇ ਬਾਈ ਇਸ ਇਸ ਦਾ ਜਿਹੜਾ ਸੀਮਨ ਹੈ ਉਹ ਕਿੱਥੋਂ ਮਿਲੂਗਾ ਜੀ?
ਉਹ ਆਪਣੇ ਕੋਲ ਹੀ ਮਿਲੂਗਾ ਜੀ, ਤਿਆਰ ਆ।
ਤੁਹਾਡੇ ਕੋਲ ਡਾਇਰੈਕਟ ਆਉਣਾ ਪਊਗਾ?
ਹਾਂਜੀ ਹਾਂਜੀ, ਇੱਥੇ ਮੇਲੇ ਤੇ ਵੀ ਹੈਗਾ ਜੀ।
ਡਾਇਰੈਕਟ ਬਾਈ ਤੋਂ ਮੇਲੇ ਦੇ ਕੋਲ, ਮੇਲੇ 'ਤੇ ਵੀ ਬਾਈ ਕੋਲ ਸੀਮਨ ਹੈਗਾ ਤੇ ਡਾਇਰੈਕਟ ਤੁਸੀਂ ਬਾਈ ਤੋਂ ਸੀਮਨ ਜਿਹੜਾ ਆ ਲੈ ਸਕਦੇ ਹੋ। ਨੰਬਰ ਤੁਹਾਨੂੰ ਜਿਹੜਾ ਉਹ ਪੋਸਟਰ 'ਤੇ ਸੀ, ਨੰਬਰ ਤੁਹਾਨੂੰ ਦਿਖਾਤਾ ਜਿਹੜਾ ਪੋਸਟਰ 'ਤੇ ਆਪਾਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਦਿਖਾਇਆ।
ਹਾਂਜੀ, ਦੁਬਾਰੇ
ਤੇ ਬਾਈ ਕਹਿੰਦਾ ਦੁਬਾਰਾ ਵੀ ਦੱਸ ਦਿੰਦੇ ਆ, ਇਕਿਆਸੀ ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਚੁਰੰਜਾ।
ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ, ਛਿਆਹਠ ਜੀ, ਸਤਾਹਠ ਤਿੰਨ ਚੁਰੰਜਾ, ਚੁਰੰਜਾ ਜੀ,
ਬਾਕੀ ਸਕਰੀਨ ਦੇ ਉੱਪਰ ਵੀ ਸ਼ੋਅ ਕਰਾਂਗੇ ਨੰਬਰ ਬਾਈ ਦਾ। ਤੇ ਸੀਮਨ ਦਾ ਕੀ ਪ੍ਰਾਈਸ ਹੈ ਵੀਰੇ ਇਸ ਦਾ?
ਡੇਢ ਸੌ ਰੁਪਈਆ ਵੀਰੇ।
ਡੇਢ ਸੌ ਰੁਪਇਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜਿਹੜਾ ਸੀਮਨ ਦਾ। ਇੰਨੇ ਘੱਟ ਰੇਟ 'ਚ ਅੱਜ ਕੱਲ੍ਹ ਸ਼ਾਇਦ ਹੀ ਕਿਸੇ ਬੁੱਲ ਦਾ ਸੀਮਨ ਹੋਵੇ। ਤੇ ਬਹੁਤ ਹੀ ਚੰਗੀ ਪੈਡਾਗਿਰੀ ਦਾ ਜਿਹੜਾ ਇਹ ਬੁੱਲ ਹੈ। ਤੇ ਬਾਕੀ ਤੁਸੀਂ ਫੇਸ ਦੇਖ ਸਕਦੇ ਹੋ ਇਹਦਾ, ਪੂਰਾ ਰੋਬਦਾਰ ਜਿਹੜਾ ਫੇਸ ਹੈ। ਬਹੁਤ ਸੋਹਣਾ ਜਿਹੜਾ ਬੱਚਾ ਇਸ ਬੁੱਲ ਦਾ ਆਇਆ, ਇਹ ਦੇਖ ਸਕਦੇ ਹੋ ਤੁਸੀਂ ਸਕਰੀਨ ਤੇ। ਕਿੰਨੇ ਮਹੀਨੇ ਦਾ ਹੋ ਗਿਆ ਵੀਰੇ?
ਇਹ ਸਾਢੇ ਕੁ ਦਸ ਮਹੀਨਿਆਂ ਦਾ ਜੀ।
ਸਾਢੇ ਦਸ ਮਹੀਨੇ ਦਾ ਇਹ ਬੱਚਾ ਜਿਹੜਾ ਮੇਲ ਕਾਫ ਹੈ ਇਸ ਬੁੱਲ ਦਾ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਅੱਖਾਂ ਦੇਖੋ ਬੱਚੇ ਦੀਆਂ।
ਬਾਕੀ ਬਾਰਾਂ ਤੇਰਾਂ ਬੱਚੇ ਪਿੰਡ 'ਚ ਵੀ ਹੈਗੇ ਆ ਤੇ ਹੋਰ ਆਏ ਵੇ।
ਬਾਕੀ ਬਾਰਾਂ ਤੇਰਾਂ ਰਿਜ਼ਲਟ ਬਾਈ ਕਹਿੰਦਾ ਹੋਰ ਆ ਗਏ ਇਸ ਦੇ ਪਿੰਡ ਤੇ। ਤੇ ਇਹ ਬੱਚਾ ਜਿਹੜਾ ਆ ਦਿਖਾਉਣ ਵਾਸਤੇ ਮੇਲੇ ਉੱਪਰ ਲੈ ਕੇ ਆਏ ਹੋਏ ਨੇ। ਤੇ ਕਿੰਨੀ ਤਰੀਕ ਤੱਕ ਰਹੋਗੇ?
ਚਾਰ ਤਰੀਕ ਜੀ।
ਚਾਰ ਤਰੀਕ ਤੱਕ ਬਾਈ ਹੋਰਾਂ ਨੇ ਮੇਲੇ ਤੇ ਰਹਿਣਾ ਤੇ ਸੀਮਨ ਲਈ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਮੇਲੇ ਉੱਪਰ ਵੀ ਆ ਕੇ ਤੁਸੀਂ ਸੀਮਨ ਜਿਹੜਾ ਪਰਚੇਜ਼ ਕਰ ਸਕਦੇ ਹੋ। ਤੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ ਜ਼ਿਆਦਾ ਜਾਣਕਾਰੀ ਲਈ। ਧੰਨਵਾਦ ਜੀ।
ਕਿਹੜਾ ਪੇਜ?